ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਆਸਲ ਉਤਾੜ ਵਿਖੇ ਇੱਕ ਪਿੰਡ ਆਸਲ ਉਤਾੜ ਦੇ ਲੜਕੇ ਵੱਲੋਂ ਪਿੰਡ ਆਸਲ ਉਤਾੜ ਦੀ ਲੜਕੀ ਨੂੰ ਘਰੋਂ ਭਜਾ ਕੇ ਲਿਜਾਣ ਦੇ ਮਾਮਲੇ ਤੋਂ ਬਾਅਦ ਸਥਿਤੀ ਪੂਰੀ ਤਰ੍ਹਾਂ ਤਣਾਅਪੂਰਨ ਪਿੰਡ ਆਸਲ ਉਤਾੜ ਵਿਖੇ ਬਣੀ ਹੋਈ ਹੈ। ਪਿੰਡ ਅੰਦਰ ਲੜਕੇ ਦੇ ਪਿਤਾ ਸਾਧਾ ਸਿੰਘ, ਪੁੱਤਰ ਮੰਗਤ ਸਿੰਘ, ਪਿੰਡ ਆਸਲ ਉਤਾੜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਲੜਕੀ ਵਾਲੇ ਪਰਿਵਾਰ ਨੇ ਉਹਨਾਂ ਦਾ ਸਾਰਾ ਘਰ ਦਾ ਸਮਾਨ ਪੂਰੀ ਤਰ੍ਹਾਂ ਭੰਨ ਤੋੜ ਦਿੱਤਾ। ਇੱਥੋਂ ਤੱਕ ਕਿ ਉਹਨਾਂ ਦੀ ਬਾਥਰੂਮ ਤੋਂ ਇਲਾਵਾ ਘਰ ਦੀ ਕੋਈ ਚੀਜ਼ ਨਹੀਂ ਛੱਡੀ ਜਿਹੜੀ ਉਹਨਾਂ ਨੇ ਨਾ ਭੰਨੀ ਹੋਵੇ। ਉਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਅਤੇ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਘੰਟਿਆਂ ਬੱਧੀ ਉਡੀਕਣ ਤੋਂ ਬਾਅਦ ਵੀ ਖਬਰ ਚੱਲਣ ਤੱਕ ਪਿੰਡ ਅੰਦਰ ਨਹੀਂ ਪਹੁੰਚਿਆ। ਸਾਧਾ ਸਿੰਘ ਨੇ ਕਿਹਾ ਕਿ ਉਸਨੇ ਕਿਹਾ ਕਿ ਲੜਕੀ ਵਾਲਿਆਂ ਨੂੰ ਕਿਹਾ, ਜਿੱਥੇ ਉਸ ਦਾ ਲੜਕਾ ਮਿਲ ਜਾਂਦਾ, ਜੋ ਮਰਜ਼ੀ ਉਸ ਨਾਲ ਕਾਰਵਾਈ ਕਰੋ, ਪਰ ਸਾਡਾ ਕੀ ਕਸੂਰ ਆ? ਸਾਡੀਆਂ ਮੱਝਾਂ, ਸੱਜਰ ਸੂਈ ਮੱਝ ਤੋਂ ਇਲਾਵਾ ਇੱਕ ਸੂਣ ਵਾਲੀ ਮੱਝ ਵੀ ਖੋਲ੍ਹ ਕੇ ਲੜਕੀ ਪਰਿਵਾਰ ਵਾਲੇ ਲੈ ਗਏ ਅਤੇ ਉਹਨਾਂ ਦੇ ਘਰ ਢਾਉਣ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਇੰਸਟਾਗ੍ਰਾਮ ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਪਹਾੜੀਆਂ ਦੇ ਟੋਏ ਨੇ। ਬੂਹਾ ਇੱਧਰ ਹੀ ਵੱਜਿਆ, ਉੱਧਰ ਹੀ ਵੱਜਿਆ।
ਇੱਥੇ ਕਰੋ, ਇੱਥੇ।
ਅੱਛਾ, ਨਿਕਲ, ਇੱਧਰ ਨਿਕਲ ਚੱਲ। ਅੰਦਰ ਭਾਈ, ਅੰਦਰ ਬੜਾ ਸਮਾਨ ਕੱਢਿਆ ਰਿਹਾ। ਆਪਣੀਆਂ ਮਸ਼ੀਨਾਂ ਦੋ ਸਾਡੀਆਂ LCD bed, ਆ ਵੇਖੋ ਇੱਧਰ ਕਿੰਨਾ ਸਮਾਨ ਟੁੱਟਾ, ਚਾਰ ਪੰਜ ਪੱਖੇ ਅਬ ਅੰਦਰ ਪਾਸੇ ਹੋ ਵੀਡੀਓ ਬਣਾਉਂਦੇ।
ਥੱਲੇ ਤੋੜ ਕੇ ਤੇ ਉੱਥੇ ਗੱਡੇ ਪਏ।
ਤੇ ਹੋਰ ਗੱਦੇ ਟੁੱਟੇ ਆ ਗਏ, ਸਾਰਾ ਭੰਨਿਆ।
ਥੱਲੇ ਟੁੱਟੇ ਜਾਂਦੇ।
ਇੱਧਰ ਹੀ ਭਾਜੀ, ਉਹ ਇਸ ਬੰਨੇ ਨੂੰ ਬਣਾਉਣੇ ਟੋਕਾ ਮਸਲੇ। ਉਹ ਗੱਡੀ ਵੇਖੋ। ਅੰਦਰ ਰਸੋਈ ਦਾ ਸਮਾਨ ਸਾਰਾ ਤੋੜਿਆ। ਦੋ ਭਾਂਡਾ।
ਲਾਈਟ ਨਹੀਂ ਹੈਗੀ?
ਲਾਈਟ ਹੈਗੀ ਕੋਈ ਉੱਥੇ ਸਰ। ਨਹੀਂ, ਟੁੱਟ ਗਈ ਤਾਰ ਤੂਰ ਲੱਗਦੀ। ਨਹੀਂ, ਇਨਵਰਟਰ ਡਿੱਗਾ ਨਾ ਹੋਵੇ, ਇਨਵਰਟਰ ਭੰਨਿਆ। ਮੇਰਾ ਲੜਕਾ ਹੈ 16 ਸਾਲ ਦਾ ਤੇ ਗੁੱਡੀ 18 ਸਾਲ ਦੀ।
ਤੁਹਾਡੇ ਇਹ ਕਿਹੜੇ ਪਿੰਡ ਆਸਲ ਉਤਾੜ ਦੀ ਹੈ ਵੀ?
ਆਸਲ ਉਤਾੜ ਦੀ ਆ। ਇਹਨਾਂ ਸਰਦਾਰ ਨੇ ਸਾਨੂੰ ਵੱਡੇ ਨੇ ਆਖਿਆ ਸੀ ਵੀ ਭਾਲ ਕਰੋ।
ਐਸਐਚਓ ਸਾਹਿਬ ਨੇ?
ਐਸਐਸ ਸਾਹਿਬ ਨੇ ਪਿੰਡਾਂ ਉਹ ਜਿਹੜਾ ਹੈ, ਉਹਨੇ ਮੈਨੂੰ ਲਿਆਂਦਾ ਹੈ, ਸਿੱਧੂ ਸਾਹਿਬ ਨੇ, ਆਮ ਪਾਰਟੀ ਦਾ ਉਹ ਮੈਂਬਰ ਮੈਂ ਚੁਣਿਆ ਨਾ, ਤੇ ਉਹਨੇ ਲਿਆਂਦਾ ਤੇ ਉਦੋਂ ਦੇ ਅਸੀਂ ਭਾਲ ਕਰਨ ਲੱਠੇ ਆ ਤੇ ਜਿੰਦਰੇ ਮੇਰੇ ਵੱਜੇ ਆ।
ਕਿੰਨੇ ਦਿਨ ਹੋ ਗਏ ਇਹ ਕਿੰਨੇ ਦਿਨ ਹੋ ਗਏ ਇਹ ਗੱਲ ਨੂੰ?
ਇਹ ਜੀ ਸੋਮਵਾਰ 2 ਵਜੇ ਦੇ ਗੁੱਡੀ ਗਈ ਆ ਤੇ ਸ਼ਾਮੀ ਮੈਨੂੰ ਲੈ ਆ ਜਾਂਦਾ। ਉਹਦੇ ਸਰਦਾਰ ਨੇ ਵੀ ਆਖਿਆ ਵੀ ਤੁਸੀਂ ਇਹਦੀ ਪੁਣਛਾਣ ਕਰਕੇ ਤੇ ਇਹਦੀ ਗੁੱਡੀ ਮੋੜ ਦਿਓ। ਤੇ ਅਸੀਂ ਉਦੋਂ ਦੇ ਭੱਜੇ ਫਿਰਦੇ ਆ, ਰਿਸ਼ਤੇਦਾਰਾਂ ਕੋਲ ਹੀ ਭੱਜੇ ਫਿਰਦੇ ਹਾਂ। ਤੇ ਸਾਡਾ ਬੂਹਾ ਚੰਨਾ ਵੱਜਾ ਹੈ, ਉਹ ਸਾਰਾ ਵੇਖੋ, ਸਾਡਾ ਸਮਾਨ ਵਰਤੋਂ ਵਾਲਾ ਇੱਕ ਵੀ ਨਹੀਂ ਰਹਿ ਗਿਆ। ਸਾਡਾ 8-10 ਲੱਖ ਰੁਪਏ ਦਾ ਸਮਾਨ ਸਾਡਾ ਭੰਨ ਗਏ, ਇੱਕ ਵੀ ਸਾਡੀ ਸ਼ੈ ਨਹੀਂ ਹੈਗੀ।
ਇਹ ਘਰ ਦੇ ਵਿੱਚੋਂ ਵਰਤੋਂ ਵਾਲੀ ਨੂੰ ਕੋਈ ਚੀਜ਼ ਨਹੀਂ ਰਹਿ ਗਈ?
ਕੋਈ ਰਹਿ ਗਈ ਆ ਸਾਰੀਆਂ ਵੇਖੋ ਜੀ, ਕੋਈ ਵੀ ਤੁਸੀਂ ਆਹ ਵੀ ਵੇਖ ਲਓ, ਕੋਈ ਸਮਾਨ, ਕੋਈ ਮੰਜਾ, ਕੋਈ ਪੀੜਾ ਆ, ਦੋ ਜਿੰਨਾ ਸਮਾਨ ਟੁੱਟਾ ਪਿਆ, ਦੋ ਕੱਪੜਿਆਂ ਦੀਆਂ ਮਸ਼ੀਨਾਂ ਹੈ, ਦੋ ਫਰਿੱਜਾਂ ਹੈ, ਇਨਵੈਟਰ ਟੁੱਟੇ ਆ, ਚਾਰ ਪੰਜ ਪੱਖੇ ਟੁੱਟੇ ਪਏ ਨੇ। ਬਾਥਰੂਮ ਦਾ ਜਿੰਨਾ ਸਮਾਨ ਤੁਸੀਂ ਉੱਥੇ ਜਾ ਕੇ ਵੇਖ ਲਓ, ਵੀਡੀਓ ਬਣਾ ਲਓ, ਉਹ ਬੂਹੇ ਤੱਕ ਸਾਰੇ ਵਿਹੜੇ ਸਮਾਨ ਪਿਆ ਪਿਆ ਹੈ।
ਇਹ ਕੌਣ ਤੋੜ ਕੇ ਗਏ?
ਇਹ ਤੋੜ ਕੇ ਜੀ ਲੜਕੇ ਕੁੜੀ ਵਾਲੇ ਚਾਚੇ ਤਾਏ ਆਏ ਆ, ਨਾਲ ਮੁੰਡੇ ਆਏ ਆ, ਉਸ ਬੰਦੇ ਆਣ ਪਛਾਤੇ ਨੇ ਪੰਜ ਛੇ, ਇਹ 10-12 ਜਣੇ ਆ। ਤੇ ਜਦੋਂ ਮੈਂ ਇਹਨਾਂ ਨੂੰ ਵੇਖਿਆ, ਮੈਂ ਨਾਲ ਕਮਾਦ ਦੇ ਵਿੱਚ ਵੜ ਕੇ ਘੰਟੇ ਬਾਅਦ ਮੈਂ ਨਿਕਲਿਆ।
ਇਹ ਰਾਤ ਤੋੜਿਆ ਕਿ ਦਿਨੇ ਤੋੜਿਆ?
ਦਿਨੇ ਤੋੜਿਆ ਜੀ, 10-11 ਵਜੇ ਨਾਲ ਤੋੜਿਆ। ਮੁੜ ਕੇ ਮੱਝਾਂ ਦੋ ਮੇਰੀਆਂ ਖੋਲ ਕੇ ਘਰੋਂ ਲੈ ਗਏ ਸੂਈ।
ਮੱਝਾਂ ਸੱਜਣਾ ਸੂਈਆਂ?
ਇੱਕ ਸੱਜਰ ਆ, ਇੱਕ ਟੁੱਕੀ ਆ।
ਤੇ ਉਹਦੀ ਤੁਸੀਂ ਇਹਦੀ ਰਪਟ ਦਰਜ ਕਰਾਈ ਮੱਝਾਂ ਚੋਰੀ ਦਾ ਸਮਾਨ ਚੋਰੀ?
ਉਹ ਸਰਦਾਰ ਜੀ ਅਸੀਂ ਕਰਾ ਕੇ ਆਏ ਹਾਂ, ਹੁਣ ਅਸੀਂ 12-1 ਵਜੇ ਦਰਖਾਸਤ ਅਸੀਂ ਹੁਣ ਦੇ ਕੇ ਆਏ ਹਾਂ ਸਰਦਾਰ ਨੂੰ ਉੱਥੇ ਅਸੀਂ, ਤੇ ਉਹਨਾਂ ਅਸੀਂ ਘਲਾਉਣੇ ਆ ਤੇ ਵੇਖ ਲੈਂਦੇ।
ਵਲਟੋਹੇ ਥਾਣੇ?
ਹਾਂਜੀ, ਵਲਟੋਹੇ ਥਾਣੇ ਦੇ ਕੇ ਆਏ ਜੀ।
ਤੇ ਪੁਲਿਸ ਆਈ ਮੌਕਾ ਵੇਖਣ?
ਨਹੀਂ ਜੀ, ਅਜੇ ਤੱਕ ਨਹੀਂ ਆਈ। ਉਹਨਾਂ ਵੀ ਹੁਣੇ ਘਲਾ ਦਿੰਦੇ, ਵੇਖ ਲੈਂਦੇ।
ਤੇ ਮਤਲਬ ਆਹ ਜਿਹੜੇ ਤੁਹਾਡੇ ਵਹੀਕਲ ਆ, ਇਹ ਵੀ ਤੋੜੇ ਆ?
ਹਾਂਜੀ, ਤੋੜੇ ਜੀ ਸਾਰੇ ਆ ਤੁਹਾਡੇ ਸਾਹਮਣੇ ਆ। ਅਸੀਂ ਕਿਹੜਾ ਵੀ ਆਪ ਤੋੜਦੇ ਸਾਰੇ ਆ ਤੋੜਿਆ, ਰੇਹੜੀ ਵੀ ਤੋੜੀ, ਗੱਡੀ ਵੀ ਤੋੜੀ, ਸਾਰਾ ਸਮਾਨ ਆਹ ਟੁੱਟਾ ਪਿਆ ਤੁਹਾਡੇ ਕੋਲ ਹੀ, ਸਾਰੇ ਵਿਹੜੇ 'ਚ ਹੀ ਪਿਆ ਵੇ ਵੇਖੋ। ਜੋ ਬੈੱਡ ਬੂਡਾ ਉਹ ਵੀ ਮੇਰਾ ਮੁੰਡਾ ਉਹ ਵੱਖਰਾ ਸੀ, ਉਹਦਾ ਵੀ ਸਮਾਨ ਇਹਨਾਂ ਬੂਹਾ ਤੋੜ ਕੇ ਸਾਰਾ ਉਹ ਵੱਖਰਾ ਉਹਦਾ ਸਮਾਨ ਭੰਨਿਆ। ਸਾਡਾ ਇੱਧਰ ਵੱਖਰਾ, ਤਿੰਨਾਂ ਕਮਰਿਆਂ ਦੇ ਵਿੱਚੋਂ ਸਮਾਨ ਕੱਢ ਕੇ ਇੱਕ ਨਹੀਂ ਮਾਸਾ ਵੀ ਛੱਡਿਆ ਨਾ।
ਤੇ ਹੁਣ ਤੁਸੀਂ ਕੀ ਸਰਕਾਰ ਤੋਂ ਜਾਂ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਆਨੇ ਵੀ ਸਰਦਾਰ ਸਾਹਿਬ ਨੂੰ ਆਨੇ ਵੀ ਸਾਡਾ ਵੇਖੋ, ਸਾਡਾ ਮਸਲਾ ਹੱਲ ਕਰੋ। ਸਾਨੂੰ ਤਾਂ ਟਾਈਮ ਦਿੱਤਾ ਸੀ। ਆਹ ਜਿਹੜਾ ਹੁਣ ਸਾਡਾ 6-7 ਲੱਖ ਦਾ ਨੁਕਸਾਨ ਆ, ਇਹ ਮਿਹਰਬਾਨੀ ਕਰਕੇ ਸਾਡੀ ਤੇ ਉਹਨਾਂ ਨੂੰ ਜਾ ਕੇ ਪੁੱਛਗਿੱਛ ਕਰੋ ਵੀ ਸਮਾਨ ਕਿਹੜੀ ਵਜ੍ਹਾ 'ਚ ਤੋੜਿਆ ਗਿਆ। ਇਹ ਸਮਾਨ ਸਾਡਾ ਕਿਤਨਾ ਬਣਨਾ ਤੇ ਕਿੱਥੋਂ ਅਸੀਂ ਲੈਣਾ? ਗਰੀਬ ਬੰਦੇ ਅਸੀਂ, ਦਿਹਾੜੀ ਕਰਨ ਵਾਲੇ ਬੰਦੇ।
ਬਿਸਤਰੇ ਬੁਸਤਰੇ ਉਹ ਸਹੀ ਆ ਜਾਂ?
ਬਿਸਤਰੇ ਬੁਸਤਰੇ ਸਹੀ ਆ, ਬਾਕੀ ਸਮਾਨ ਸਹੀ ਆ ਸਾਰਾ, ਬਾਕੀ ਤੋੜਿਆ ਪਿਆ, ਦੋ ਐਲ ਸੀਡੀਆਂ, ਦੋ ਭਾਂਡਾ ਛੰਨਾ ਵੀ ਟੁੱਟਾ ਪਿਆ ਸਾਰਾ ਵੇਖੋ, ਜੋ ਰਸੋਈ ਦਾ ਸਮਾਨ ਸਾਰਾ ਟੁੱਟਾ ਭੱਜਾ ਪਿਆ, ਆਟੇ ਤੱਕ ਵੀ ਉਹ ਡੁੱਲਾ ਫਿਰਦਾ ਸਾਰਾ ਭੱਜਾ ਪਿਆ, ਇੱਕ ਵੀ ਨਹੀਂ ਛੱਡਿਆ ਨਾ।
ਭਾਂਡੇ ਛੰਨੇ?
ਘਰ ਦਾ ਸਮਾਨ ਭਾਜੀ ਕੋਈ ਨਹੀਂ ਰਹਿ ਗਿਆ ਜੀ।
ਕੋਈ ਵਰਤੋਂ ਵਾਲਾ ਰਹੇਗਾ, ਇੱਕ ਵਾਰ ਹੀ ਪਿਆ ਹੁਣ ਮੰਨ ਲਓ ਮੇਰਾ 5-6 ਲੱਖ ਰੁਪਏ ਦਾ ਨੁਕਸਾਨ ਕਰਕੇ ਗਏ ਆ। ਇਹਨਾਂ ਦੀ ਕਾਨੂੰਨਵਾਈ ਚਾਹੀਦੀ ਕਰਨੀ, ਇਹਨਾਂ ਨੂੰ ਫੜਨ, ਮੇਰੇ ਮਾਲ ਡੰਗਰ ਤੋਂ ਵੀ ਖੋਲ ਕੇ ਘਰੋਂ ਲੈ ਗਏ ਨੇ। ਦੱਸੋ, ਸਾਨੂੰ ਉਹਨਾਂ ਟਾਈਮ ਦਿੱਤਾ ਸੀ, ਸਾਡੇ ਨਾਲ ਬਹਿ ਕੇ ਗੱਲ ਕਰਦੇ, ਅਸੀਂ ਆਪੇ ਉਹਨਾਂ ਨਾਲ ਗੱਲ ਕਰਦੇ। ਅਸੀਂ ਇਹਨਾਂ ਨੂੰ ਕੋਈ ਮਾੜੀ ਕੋਈ ਚੰਗੀ ਇਹਨਾਂ ਨੂੰ ਅਸੀਂ ਆਖੀ ਨਹੀਂ। ਇਹ ਥੋੜਾ ਗੱਲ ਹੈ ਜੀ ਸਰਦਾਰ ਜੀ ਵੀ ਅਸੀਂ ਬੂਹਾ ਚੰਨਾ ਸਾਡਾ ਵੱਜਾ ਹੈ, ਇਹ ਫੜ ਕੇ ਤੇ ਨਾ ਸਾਡਾ ਘਰ ਦਾ ਹੀ ਅਰਥ ਲੈ ਤੇ।
ਤੁਹਾਡਾ ਬੂਹੇ ਜਿੰਦਰਾ ਵੱਜਾ ਹੈ?
ਹਾਂਜੀ, ਜਿੰਦਰਾ ਵੱਜਾ ਜੀ, ਉਹ ਬਾਹਰਲਾ ਟੁੱਟਾ ਪਿਆ ਉਸੇ ਤਰ੍ਹਾਂ ਵੱਜਾ ਆ। ਤਿੰਨ ਦਰਵਾਜ਼ੇ ਨਾਲ ਭੰਨੇ ਆਵੇ, ਉਸੇ ਤਰ੍ਹਾਂ ਜਿੰਦਰਾ ਪਿਆ ਆ, ਵੇਖ ਲਓ, ਆਵੇ ਉਧਰਲਾ ਜਿੰਦਰਾ ਪਿਆ ਹੈ, ਬੈੱਡ ਬੁੱਡ ਸਾਰੇ ਵੱਡੇ ਵਡਾਏ ਤੁਹਾਡੇ ਸਾਹਮਣੇ। ਤੇ ਜੇ ਅਸੀਂ ਜੇ ਹੁੰਦੇ ਘਰ ਸਾਡਾ ਹੀ ਸਰਦਾਰ ਜੀ, ਇਹ ਕਤਲ ਵੀ ਕਰ ਸਕਦੇ ਆ। ਅਜੇ ਧਮਕੀਆਂ ਦਿੰਦੇ, ਛੱਤਾਂ ਪੁੱਟ ਕੇ ਜਾਣੀਆਂ ਰਾਤ ਨੂੰ, ਅਜੇ ਆਹ ਆਂਦੇ ਫਿਰਦੇ ਹੋ ਅੱਡੇ ਤੇ।